ਪਹਿਲਾਂ ਜਿਹੜਾ ਨਹਿਰੀ ਪਾਣੀ ਹੈ ਪਿੰਡਾਂ ਤੱਕ ਪਹੁੰਚਾਇਆ ਗਿਆ, ਜਿਹੜਾ ਖੇਤਾਂ ਨੂੰ ਲੱਗ ਰਿਹਾ, ਤੇ ਹੁਣ ਉਹ ਪਾਣੀ ਜਿਹੜਾ ਕੀ ਹੈ ਸ਼ਹਿਰਾਂ ਤੱਕ ਪਹੁੰਚਾਇਆ, ਜਿਹੜਾ ਕਿ ਘਰਾਂ ਤੱਕ ਵੀ ਜਾਏਗਾ ਜੀ।
ਤੇ ਅੱਜ ਜਿਹੜੇ ਕੁਦਰਤੀ ਤੱਤ ਨੇ ਉਹਨਾਂ ਦਾ ਯੁਕਤ ਜਿਹੜਾ ਪਾਣੀ, ਨਹਿਰੀ ਪਾਣੀ ਆ, ਉਹ ਪਹਿਲਾਂ ਨਹਿਰਾਂ ਤੋਂ ਟੈਂਕੀਆਂ ਤੱਕ, ਫਿਰ ਟੈਂਕੀਆਂ ਤੋਂ ਹਰ ਘਰ ਦੇ ਵਿੱਚ ਚੌਵੀ ਘੰਟੇ ਸੱਤੋਂ ਦਿਨ ਪਾਣੀ ਜਿਹੜਾ ਮੁਹੱਈਆ ਕਰਾਇਆ ਜਾਏਗਾ। ਸੋ ਉਸ ਦੇ ਤਹਿਤ ਅੱਜ ਇੱਥੇ ਵੀ ਟੈਂਕੀਆਂ ਦਾ ਉਦਘਾਟਨ ਕਰਨ ਪਹੁੰਚੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਜੋ ਉਤਸ਼ਾਹ ਆ ਮਹੱਲੇ ਵਾਸੀਆਂ ਵਾਲਿਆਂ ਦਾ ਜਾਂ ਜੋ ਉਹਨਾਂ ਦਾ ਸਾਥ ਹੈਗਾ, ਉਹਦੇ ਹਮੇਸ਼ਾ ਹੀ ਰਿਣੀ ਰਵਾਂਗੇ ਜੀ, ਕਰ ਦਾਂਗੇ।
ਅੱਜ ਆਪਣੇ ਹੋਰ ਸ਼ਹਿਰਾਂ 'ਚ ਕਿੰਨੀਆਂ ਟੈਂਕੀਆਂ ਲੱਗਣ ਦਾ ਅਨੁਮਾਨ ਹੈਗਾ ਜੀ ਹਾਲੇ?
ਤਕਰੀਬਨ ਛਿਆਹਠ ਟੈਂਕੀਆਂ ਐਸੀਆਂ ਨੇ ਜਿਹੜੀਆਂ ਪੁਰਾਣੀਆਂ ਨੇ, ਉਹਨਾਂ ਨੂੰ ਰੀਜੈਵੀਨੇਟ ਕਰਕੇ, ਮਤਲਬ ਉਹਨਾਂ ਨੂੰ ਸਹੀ ਕਰਕੇ ਵਰਤੋਂ 'ਚ ਲਿਆਂਦਾ ਜਾਏਗਾ। ਔਰ ਇਸ ਤੋਂ ਇਲਾਵਾ ਸੱਤਰ ਟੈਂਕੀਆਂ ਨਵੀਆਂ ਸਾਈਮਲਟੇਨੀਅਸਲੀ, ਮਤਲਬ ਲਗਾਤਾਰ ਜਿਹੜੀਆਂ ਸੱਤਰ ਟੈਂਕੀਆਂ ਹੋਰ ਨੇ, ਉਹ ਬਣਨ ਦਾ ਕਾਰਜ ਜਾਰੀ ਹੈ।
ਅ, ਗਰੇਵਾਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਅ, ਜਿਸ ਤਰੀਕੇ ਨਾਲ ਪਹਿਲਾਂ ਮਾਨ ਸਰਕਾਰ ਪਾਣੀ ਬਚਾਉਣ ਦੀ ਗੱਲ ਕਰਦੇ ਤੇ ਹੁਣ ਨਹਿਰੀ ਪਾਣੀ ਜਿਹੜਾ ਕੀ ਹੈ ਅ, ਸ਼ਹਿਰਾਂ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਹੁਤ ਬਹੁਤ ਵਧਾਈ ਦਿੰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਨੂੰ। ਅੱਜ ਜਿਹੜਾ ਤੇਰਾਂ ਸੌ ਕਰੋੜ ਦਾ ਲੁਧਿਆਣੇ ਦਾ ਪ੍ਰੋਜੈਕਟ ਆ, ਜਿਹੜਾ ਨਹਿਰਾਂ ਦੀ ਨਹਿਰੀ ਪਾਣੀ ਲੋਕਾਂ ਨੂੰ ਦੇਣਾ, ਇਹ ਜਿਹੜਾ ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ ਦੋ ਟੈਂਕੀਆਂ ਬਣਨ ਜਾ ਰਹੀਆਂ ਤੇ ਇਹ ਅੱਠ ਕਰੋੜ ਦੀ ਲਾਗਤ ਨਾਲ ਦੋ ਟੈਂਕੀਆਂ ਬਣਨੀ ਤੇ ਇੱਕ ਕਰੋੜ ਦੀ ਲਾਗਤ ਨਾਲ ਜਿਹੜੀ ਪਾਣੀ ਦੀਆਂ ਪਾਈਪਾਂ ਪੈਣੀਆਂ ਨੇ, ਇਹ ਨੌਂ ਕਰੋੜ ਦੀ ਲਾਗਤ ਨਾਲ ਇਹ ਅੱਜ ਸ਼ੁਰੂਆਤ ਹੋਈ ਆ। ਤੇ ਇਹਦੇ ਨਾਲ ਸਾਰੇ ਏਰੀਏ ਨੂੰ ਸਾਫ਼ ਸੁਥਰਾ ਪਾਣੀ ਮਿਲੂਗਾ, ਜਿਹੜਾ ਥੱਲੇ ਪਾਣੀ ਚ ਆ ਰਿਹਾ ਉਹਦਾ ਬਚਾਅ ਹੋਊਗਾ, ਕਿਉਂਕਿ ਨਹਿਰਾਂ ਦੇ ਵਿੱਚੋਂ ਜਿਹੜੇ ਪਾਣੀ ਆਉਂਦਾ ਵਾ, ਜਿਹੜਾ ਪਹਾੜਾਂ ਤੋਂ ਪਾਣੀ ਆਉਂਦਾ, ਉਹਦੇ 'ਚ ਵਧੀਆ ਤੱਤ ਹੋਣਗੇ ਤੇ ਲੋਕ ਬਿਮਾਰੀਆਂ ਤੋਂ ਬਚ ਸਕਣਗੇ। ਔਰ aam aadmi party ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿਉਂਕਿ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਇੱਥੇ ਸਾਫ਼ ਸੁਥਰਾ ਲੋਕਾਂ ਨੂੰ ਪਾਣੀ ਮਿਲੂਗਾ, ਸੀਵਰੇਜ ਸਿਸਟਮ ਸਹੀ ਹੋਊਗਾ, ਲੋਕਾਂ ਨੂੰ ਦਵਾਈ ਸਾਫ਼ ਮਿਲ ਕੇ ਵਧੀਆ ਢੰਗ ਨਾਲ ਮਿਲੂਗੀ।
ਅ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪਹਿਲਾਂ ਜਿਹੜਾ ਨਹਿਰੀ ਪਾਣੀ ਹੈ ਪਿੰਡਾਂ ਤੱਕ ਪਹੁੰਚਾਇਆ ਗਿਆ, ਜਿਹੜਾ ਖੇਤਾਂ ਨੂੰ ਲੱਗ ਰਿਹਾ, ਤੇ ਹੁਣ ਉਹ ਪਾਣੀ ਜਿਹੜਾ ਕੀ ਹੈ ਸ਼ਹਿਰਾਂ ਤੱਕ ਪਹੁੰਚਾਇਆ, ਜਿਹੜਾ ਕਿ ਘਰਾਂ ਤੱਕ ਵੀ ਜਾਏਗਾ ਜੀ?
ਦੇਖੋ, ਪੰਜਾਬ ਜਿਹਦਾ ਨਾਮ ਹੀ ਪੰਜ ਆਬ, ਮਤਲਬ ਪੰਜ ਦਰਿਆਵਾਂ ਦੀ ਧਰਤੀ ਕਿਹਾ ਗਿਆ ਹੈ, ਤੇ ਜੇ ਉੱਥੇ ਰਹਿਣ ਵਾਲੇ ਵਸਨੀਕਾਂ ਨੂੰ ਪਾਣੀ ਨਹੀਂ ਨਾ ਸਾਫ਼ ਮਿਲ ਸਕਿਆ ਤੇ ਫਿਰ ਸਾਡੇ ਲਈ ਇਦੋਂ ਵੱਡੀ ਲਾਹਨਤ ਵਾਲੀ ਗੱਲ ਨਹੀਂ। ਸੋ aam aadmi party ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸੀਐਮ ਭਗਵੰਤ ਮਾਨ ਸਾਹਿਬ ਖਾਸ ਤੌਰ ਤੇ, ਜਿਨ੍ਹਾਂ ਦਾ ਟੀਚਾ ਹੈ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ, ਤਾਂ ਉਸੇ ਲੜੀ ਤਹਿਤ ਤੇ ਜਿੱਦਾਂ ਤੁਸੀਂ ਦੱਸ ਕੇ ਵੀ ਹਟੇ ਹੋ ਵੀ ਪਹਿਲਾਂ ਪਿੰਡਾਂ ਤੱਕ ਸਾਰਾ ਪਾਣੀ ਪਹੁੰਚਾਇਆ ਗਿਆ ਤੇ ਅੱਜ ਜਿਹੜੇ ਕੁਦਰਤੀ ਤੱਤ ਨੇ ਉਹਨਾਂ ਦਾ ਯੁਕਤ ਜਿਹੜਾ ਪਾਣੀ, ਨਹਿਰੀ ਪਾਣੀ ਆ, ਉਹ ਪਹਿਲਾਂ ਨਹਿਰਾਂ ਤੋਂ ਟੈਂਕੀਆਂ ਤੱਕ, ਫਿਰ ਟੈਂਕੀਆਂ ਤੋਂ ਹਰ ਘਰ ਦੇ ਵਿੱਚ ਚੌਵੀ ਘੰਟੇ ਸੱਤੋਂ ਦਿਨ ਪਾਣੀ ਜਿਹੜਾ ਮੁਹੱਈਆ ਕਰਾਇਆ ਜਾਏਗਾ। ਸੋ ਉਸ ਦੇ ਤਹਿਤ ਅੱਜ ਇੱਥੇ ਵੀ ਟੈਂਕੀਆਂ ਦਾ ਉਦਘਾਟਨ ਕਰਨ ਪਹੁੰਚੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਜੋ ਉਤਸ਼ਾਹ ਆ ਮਹੱਲੇ ਵਾਸੀਆਂ ਵਾਲਿਆਂ ਦਾ ਜਾਂ ਜੋ ਉਹਨਾਂ ਦਾ ਸਾਥ ਹੈਗਾ, ਉਹਦੇ ਹਮੇਸ਼ਾ ਹੀ ਰਿਣੀ ਰਵਾਂਗੇ ਜੀ।
ਅੱਜ ਆਪਣੇ ਵਾਰਡ 'ਚ ਪਹੁੰਚੇ ਹੋ, ਬਹੁਤ ਚਾਅ ਵੀ ਕੀਤਾ ਵਾਰਡ ਵਾਲਿਆਂ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੰਨਾ ਵਧੀਆ ਤੋਹਫਾ ਜਿਹੜਾ ਉਹਨਾਂ ਨੂੰ ਦੇ ਕੇ ਚੱਲੇ ਹੋ ਅੱਜ?
ਇਹ ਉਹ ਮਾਤਾਵਾਂ ਭੈਣਾਂ ਨੇ, ਉਹ ਵੀਰ ਨੇ ਜਿਹੜੇ ਉਸ ਵੇਲੇ ਪਿਆਰ ਦਿੰਦੇ ਸੀ ਜਦ ਸ਼ਾਇਦ ਕੁਛ ਵੀ ਨਹੀਂ ਸੀ, ਜਦੋਂ ਸੰਘਰਸ਼ ਦਾ ਸਮਾਂ ਸੀ, ਇਹਨਾਂ ਨੇ ਉਸ ਵੇਲੇ ਆਸ਼ੀਰਵਾਦ ਦਿੱਤਾ, ਪਿਆਰ ਦਿੱਤਾ ਔਰ ਇੱਕ ਪਾਸਾ ਹੋ ਕੇ ਦਿੱਤਾ।
ਹੂੰ।
ਸੋ ਇਹਨਾਂ ਦੇ ਤਾਂ ਸਦਾ ਹੀ ਰਿਣੀ ਰਹਾਂਗੇ ਔਰ ਪਰਿਵਾਰ ਹੈ ਸਾਡਾ, ਇਸ ਪਰਿਵਾਰ ਦੇ ਨਾਲ ਹਮੇਸ਼ਾ ਹੀ ਜੁੜੇ ਰਹਿੰਦੇ ਹਾਂ। ਇਸ ਤਰ੍ਹਾਂ ਦੀ ਗੱਲ ਨਹੀਂ ਵੀ ਆਣਾ ਜਾਣਾ ਬਣਦਾ, ਡੇਲੀ ਤਕਰੀਬਨ ਹਰ ਇੱਕ ਦਿਨ ਛੱਡ ਕੇ ਇੱਥੇ ਵਿਜ਼ਿਟਿੰਗ ਹੁੰਦੀ ਹੁੰਦੀ ਹੈ ਔਰ ਲਗਾਤਾਰ ਫੋਨ ਤੇ ਵੀ ਰਾਬਤਾ ਬਣਿਆ ਰਹਿੰਦਾ। ਸਾਡੀ ਟੀਮ ਪੂਰੀ ਇੱਥੇ ਸਾਥ ਦੇ ਰਹੀ ਹੈ ਔਰ ਜੋ ਇਹਨਾਂ ਵਾਸਤੇ ਇਹਨਾਂ ਨੇ ਸਾਡੇ ਲਈ ਕੀਤਾ, ਇੰਨਾ ਆਸ਼ੀਰਵਾਦ ਮਾਨ ਦਿੱਤਾ ਆ, ਜੋ ਇਹਨਾਂ ਨੇ ਸੇਵਾ ਸਾਂਭੀ ਹੈ, ਉਸ ਸੇਵਾ ਦੇ ਮੱਦੇਨਜ਼ਰ ਹਰ ਇੱਕ ਦਿਨ, ਹਰ ਇੱਕ ਮਿੰਟ ਇਹਨਾਂ ਦੇ ਖਾਤਰ ਅਸੀਂ ਲਗਾਉਣ ਨੂੰ ਤਿਆਰ ਬੈਠੇ ਹਾਂ। ਸੋ ਪੂਰੇ ਲੁਧਿਆਣੇ ਦੀ ਸੇਵਾ ਮਿਲੀ ਹੈ, ਕੋਸ਼ਿਸ਼ ਜ਼ਰੂਰ ਕਰੀਏ ਦੀ ਹੈ ਕਿ ਹਰ ਏਰੀਏ 'ਚ ਪਹੁੰਚ ਕੇ ਆਪਣਾ ਜੋ ਕਾਰਜ ਆਪਣੀ ਸੇਵਾ ਕਰ ਸਕੇ, ਪਰ ਖਾਸ ਤੌਰ ਤੇ ਇਸ ਵਾਰਡ ਦੇ ਨਾਲ ਆਪਣਾ ਵਾਰਡ ਹੋਣ ਕਰਕੇ ਇਹ ਜ਼ਰੂਰ ਚਾਹਾਂਗੇ ਵੀ ਇੱਥੇ ਜਿੰਨੀ ਵੀ ਸੁਵਿਧਾ ਵਧੀਆ ਤੋਂ ਵਧੀਆ ਦਿੱਤੀ ਜਾਏ।
ਮੈਮ, ਇੱਥੇ ਪਾਣੀ ਕਿਵੇਂ ਪਹੁੰਚਦਾ ਕਰੋਗੇ ਵੀ ਜਿਹੜਾ ਅ, ਨਹਿਰਾਂ ਤੋਂ ਇੱਥੇ ਤੱਕ ਪਾਣੀ ਕਿਵੇਂ ਆਏਗਾ ਜੀ?
ਤਕਰੀਬਨ ਆਸ ਹੈ ਜੀ ਦੋ ਹਜ਼ਾਰ ਸਤਾਈ ਤੱਕ, ਮਤਲਬ ਦੋ ਸਾਲ ਦੇ ਅੰਦਰ ਅੰਦਰ ਅਸੀਂ ਟੈਂਕੀਆਂ ਬਣਾ ਕੇ ਨਹਿਰੀ ਪਾਣੀ ਜਿਹੜਾ ਇਹਨਾਂ ਦੇ ਵਿੱਚ ਪਹੁੰਚਦਾ ਕਰਕੇ ਟੈਂਕੀਆਂ ਦਾ ਅੱਗੋਂ ਘਰਾਂ ਤੱਕ ਜਿਹੜਾ ਪਹੁੰਚਾਉਣਾ ਸ਼ੁਰੂ ਕਰ ਦਾਂਗੇ।
ਹੋਰ ਸ਼ਹਿਰਾਂ 'ਚ ਕਿੰਨੀਆਂ ਟੈਂਕੀਆਂ ਲੱਗਣ ਦਾ ਅਨੁਮਾਨ ਹੈਗਾ ਜੀ ਹਾਲੇ?
ਤਕਰੀਬਨ ਛਿਆਹਠ ਟੈਂਕੀਆਂ ਐਸੀਆਂ ਨੇ ਜਿਹੜੀਆਂ ਪੁਰਾਣੀਆਂ ਨੇ, ਉਹਨਾਂ ਨੂੰ ਰੀਜੈਵੀਨੇਟ ਕਰਕੇ, ਮਤਲਬ ਉਹਨਾਂ ਨੂੰ ਸਹੀ ਕਰਕੇ ਵਰਤੋਂ 'ਚ ਲਿਆਂਦਾ ਜਾਏਗਾ। ਔਰ ਇਸ ਤੋਂ ਇਲਾਵਾ ਸੱਤਰ ਟੈਂਕੀਆਂ ਨਵੀਆਂ ਸਾਈਮਲਟੇਨੀਅਸਲੀ, ਮਤਲਬ ਲਗਾਤਾਰ ਜਿਹੜੀਆਂ ਸੱਤਰ ਟੈਂਕੀਆਂ ਹੋਰ ਨੇ ਉਹ ਬਣਨ ਦਾ ਕਾਰਜ ਜਾਰੀ ਹੈ ਔਰ ਨਾਲ ਨਾਲ ਜਿਹੜੀ ਪਾਈਪਲਾਈਨ ਪੈ ਰਹੀ ਹੈ, ਕਿਉਂਕਿ ਇਹਦਾ ਜਿਹੜਾ ਸ਼ੁਰੂਆਤ ਹੈਗੀ ਉਹ ਬਿਲਗੇ ਤੋਂ ਹੋਣੀ ਹੈ। ਜਿੰਨਾ ਨਹਿਰੀ ਪਾਣੀ ਆ ਉਹ ਬਿਲਗੇ, ਮਤਲਬ ਪ੍ਰੋਜੈਕਟ ਸਾਡਾ ਸਟਾਰਟ ਹੋ ਚੁੱਕਿਆ ਆ, ਬਿਲਗੇ ਉੱਥੇ ਪਾਣੀ ਇਕੱਠਾ ਕਰਕੇ ਉੱਥੋਂ ਦੀ ਫਿਰ ਇਹਨਾਂ ਟੈਂਕੀਆਂ ਦੇ ਵਿੱਚ, ਟੈਂਕੀਆਂ ਤੋਂ ਫਿਰ ਘਰਾਂ ਦੇ ਵਿੱਚ ਮੁਹੱਈਆ ਕਰਾਇਆ ਜਾਣਾ।
ਅ, ਗਰੇਵਾਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਅ, ਜਿਸ ਤਰੀਕੇ ਨਾਲ ਪਹਿਲਾਂ ਮਾਨ ਸਰਕਾਰ ਪਾਣੀ ਬਚਾਉਣ ਦੀ ਗੱਲ ਕਰਦੇ ਤੇ ਹੁਣ ਨਹਿਰੀ ਪਾਣੀ ਜਿਹੜਾ ਕੀ ਹੈ ਅ, ਸ਼ਹਿਰਾਂ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਹੁਤ ਬਹੁਤ ਵਧਾਈ ਦਿੰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਨੂੰ। ਅੱਜ ਜਿਹੜਾ ਤੇਰਾਂ ਸੌ ਕਰੋੜ ਦਾ ਲੁਧਿਆਣੇ ਦਾ ਪ੍ਰੋਜੈਕਟ ਆ, ਜਿਹੜਾ ਨਹਿਰਾਂ ਦੀ ਨਹਿਰੀ ਪਾਣੀ ਲੋਕਾਂ ਨੂੰ ਦੇਣਾ, ਕਿਉਂਕਿ ਅੱਜ ਪਾਣੀ ਦਾ ਸਤਰ ਥੱਲੇ ਜਾ ਰਿਹਾ ਤੇ ਆਉਣ ਵਾਲਾ ਸਮਾਂ ਜੇ ਅਸੀਂ ਪਾਣੀ ਨਾ ਸੰਭਾਲਿਆ ਤੇ ਆਉਣ ਵਾਲਾ ਸਮਾਂ ਉਹ ਹੋ ਜਾਊਗਾ ਵੀ ਪਾਣੀ ਪਾਣੀ ਪਿੱਛੇ ਲੜਾਈਆਂ ਲੱਗਣੀਆਂ। ਇਸ ਕਰਕੇ ਅੱਜ ਸਰਕਾਰ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਸਾਡੇ ਮੇਅਰ, ਸਾਰੇ ਕੌਂਸਲਰ ਸਾਹਿਬਾਨ ਸਾਰੇ ਇਕੱਠੇ ਹੋ ਕੇ ਅੱਜ ਲੱਗੇ ਹੋਏ ਨੇ। ਇਹ ਜਿਹੜਾ ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ ਦੋ ਟੈਂਕੀਆਂ ਬਣਨ ਜਾ ਰਹੀਆਂ ਤੇ ਇਹ ਅੱਠ ਕਰੋੜ ਦੀ ਲਾਗਤ ਨਾਲ ਦੋ ਟੈਂਕੀਆਂ ਬਣਨੀ ਤੇ ਇੱਕ ਕਰੋੜ ਦੀ ਲਾਗਤ ਨਾਲ ਜਿਹੜੀ ਪਾਣੀ ਦੀਆਂ ਪਾਈਪਾਂ ਪੈਣੀਆਂ ਨੇ, ਇਹ ਨੌਂ ਕਰੋੜ ਦੀ ਲਾਗਤ ਨਾਲ ਇਹ ਅੱਜ ਸ਼ੁਰੂਆਤ ਹੋਈ ਆ ਤੇ ਇਹਦੇ ਨਾਲ ਸਾਰੇ ਏਰੀਏ ਨੂੰ ਸਾਫ਼ ਸੁਥਰਾ ਪਾਣੀ ਮਿਲੂਗਾ। ਜਿਹੜਾ ਥੱਲੇ ਪਾਣੀ ਚ ਆ ਰਿਹਾ ਉਹਦਾ ਬਚਾਅ ਹੋਊਗਾ, ਕਿਉਂਕਿ ਨਹਿਰਾਂ ਦੇ ਵਿੱਚੋਂ ਜਿਹੜੇ ਪਾਣੀ ਆਉਂਦਾ ਵਾ, ਜਿਹੜਾ ਪਹਾੜਾਂ ਤੋਂ ਪਾਣੀ ਆਉਂਦਾ, ਉਹਦੇ 'ਚ ਵਧੀਆ ਤੱਤ ਹੋਣਗੇ ਤੇ ਲੋਕ ਬਿਮਾਰੀਆਂ ਤੋਂ ਬਚ ਸਕਣਗੇ। ਔਰ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿਉਂਕਿ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਇੱਥੇ ਸਾਫ਼ ਸੁਥਰਾ ਲੋਕਾਂ ਨੂੰ ਪਾਣੀ ਮਿਲੂਗਾ, ਸੀਵਰੇਜ ਸਿਸਟਮ ਸਹੀ ਹੋਊਗਾ, ਲੋਕਾਂ ਨੂੰ ਦਵਾਈ ਸਾਫ਼ ਮਿਲ ਕੇ ਵਧੀਆ ਢੰਗ ਨਾਲ ਮਿਲੂਗੀ, ਲੋਕਾਂ ਨੂੰ ਪੜ੍ਹਾਈ ਵਧੀਆ ਢੰਗ ਨਾਲ ਮਿਲੂਗੀ ਔਰ ਰੁਜ਼ਗਾਰ ਮਿਲੂਗਾ, ਤਾਂ ਹੀ ਰੰਗਲਾ ਪੰਜਾਬ ਬਣ ਸਕੂਗਾ। ਔਰ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡਾ ਵਿਧਾਨ ਸਭਾ ਹਲਕਾ ਪੂਰਬੀ ਦੇ ਔਰ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਔਰ ਨੌਜਵਾਨਾਂ ਦਾ ਸਾਥ ਲੈ ਕੇ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ। ਇੱਥੇ ਹਰ ਦਵਾਈ ਵਾਸਤੇ ਮਿਲ ਕੇ ਹਸਪੀਟਲ, ਆਮ ਆਦਮੀ ਕਲੀਨਿਕਾਂ, ਪੜ੍ਹਾਈ ਵਾਸਤੇ ਸਕੂਲ, ਰੁਜ਼ਗਾਰ ਵਾਸਤੇ ਮਿਲ ਕੇ ਪ੍ਰਬੰਧ ਸਾਰੇ ਕਰ ਰਹੇ ਹਾਂ ਔਰ ਸਾਫ਼ ਸੁਥਰਾ ਪਾਣੀ ਦੇਣ ਦਾ ਜਿਹੜਾ ਉਹ ਮਿਲ ਕੇ ਪ੍ਰਬੰਧ ਕਰ ਰਹੇ ਹਾਂ। ਅੱਜ ਤਿੰਨ ਸੌ ਕਰੋੜ ਤੋਂ ਉੱਪਰ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਕੰਮ ਚੱਲ ਰਹੇ ਨੇ। ਇੱਕ ਸੌ ਅਠਾਈ ਕਰੋੜ ਦਾ ਕੰਮ ਆ ਜਿਹੜਾ ਜਿਹੜਾ ਡੰਪ ਜਿਹੜਾ ਚੁਹੱਤਰ ਸਾਲ ਦਾ ਲਿਆ ਲਿਆ ਕੇ ਪੁਰਾਣੇ ਸਰਕਾਰਾਂ ਕਰਨ ਮਤਲਬ ਕਿ ਰਾਜ ਕਰਨ ਵਾਲੇ ਨੇ ਸਾਡੇ ਸਿਰ ਤੇ ਮਤਲਬ ਕਿ ਕੂੜੇ ਦਾ ਢੇਰ ਲਾਤਾ, ਉਹ ਇੱਕ ਸੌ ਅਠਾਈ ਕਰੋੜ ਦਾ ਅੱਜ ਕੰਮ ਚੱਲ ਰਿਹਾ। ਉਹ ਡੰਪ ਚੱਕ ਕੇ ਉੱਥੇ ਮਤਲਬ ਕਿ ਵਧੀਆ ਗਰਾਊਂਡ ਲੈ ਕੇ ਆਵਾਂਗੇ, ਉੱਥੇ ਲੋਕਾਂ ਵਾਸਤੇ ਹੋਰ ਸੁਵਿਧਾ ਦੇਵਾਂਗੇ ਤਾਂ ਕਿ ਜਿਹੜੇ ਲੋਕਾਂ ਵਾਸਤੇ ਮਤਲਬ ਕਿ ਬੱਚਿਆਂ ਵਾਸਤੇ, ਨੌਜਵਾਨਾਂ ਵਾਸਤੇ ਖੇਡ ਗਰਾਊਂਡ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਹਰ ਮਤਲਬ ਕਿ ਅੱਜ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ ਕੰਮ ਚੱਲ ਰਿਹਾ ਔਰ ਕਿਤੇ ਜਿੱਥੇ ਮਤਲਬ ਕਿ ਤੀਹ ਤੀਹ ਸਾਲ ਹੋ ਗਿਆ, ਪੱਚੀ ਪੱਚੀ ਸਾਲ ਹੋ ਗਈਆਂ, ਪਾਣੀ ਦੀਆਂ ਪਾਈਪਾਂ ਪੰਦਰਾਂ ਫੁੱਟ, ਦਸ ਦਸ ਫੁੱਟ ਨੀਵੀਆਂ ਹੋ ਗਈਆਂ, ਕਰੈਕ ਹੋ ਗਈਆਂ, ਪਾਣੀ ਗੰਦਾ ਆ ਰਿਹਾ, ਉਹ ਸਾਰੀਆਂ ਸਾਰੀਆਂ ਪਾਈਪਾਂ ਬਦਲੀਆਂ ਜਾ ਰਹੀਆਂ। ਜਿੱਥੇ ਸੀਵਰੇਜ ਦੀ ਪ੍ਰੋਬਲਮ, ਉੱਥੇ ਸੀਵਰੇਜ ਦੀਆਂ ਲਾਈਨਾਂ ਵੱਡੀਆਂ ਪਾਈ ਜਾ ਰਹੀਆਂ। ਜਿੱਥੇ ਮਤਲਬ ਕਿ ਬਰਸਾਤੀ ਪਾਣੀ ਖੜਦਾ, ਉਹ ਬਰਸਾਤੀ ਪਾਣੀ ਵਾਸਤੇ ਲਾਈਨਾਂ ਅਲੱਗ ਪਾ ਕੇ ਦਰਿਆ 'ਚ ਲਿਜਾਇਆ ਜਾ ਰਿਹਾ। ਮੇਰਾ ਕਹਿਣ ਦਾ ਮਤਲਬ ਅੱਜ ਹਰ ਪਹਿਲੂ ਤੇ ਕੰਮ ਚੱਲ ਰਿਹਾ, ਕਿਉਂਕਿ ਲੋਕਾਂ ਨੇ ਬਹੁਤ ਵੱਡੀ ਉਮੀਦ ਰੱਖੀ ਹੈ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਾਨਵੇਂ ਸੀਟਾਂ ਦੇ ਕੇ ਬਣਾਈ ਹੈ ਤੇ ਮੈਨੂੰ ਜੇ ਮੈਂ ਮੇਰਾ ਖਿਆਲ ਵੀ ਅਗਲਾ ਜਨਮ ਲੈ ਕੇ ਵੀ ਅਹਿਸਾਨ ਨਹੀਂ ਲਾਹ ਸਕਦਾ, ਇਹਨਾਂ ਦਾ ਮੁੱਲ ਨਹੀਂ ਮੋੜ ਸਕਦਾ ਵਿਧਾਨ ਸਭਾ ਹਲਕਾ ਪੂਰਬੀ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਸੱਤ ਇਲੈਕਸ਼ਨ ਲੜਾਤੇ ਔਰ ਵਿਧਾਨ ਸਭਾ ਇਸ ਇਲੈਕਸ਼ਨ ਮਤਲਬ ਕਿ ਐਮਐਲਏ ਇਲੈਕਸ਼ਨ ਵਿੱਚ ਔਰ ਪੰਜਾਬ ਦੇ ਸ਼ਹਿਰੀ ਹਲਕੇ 'ਚੋਂ ਸਭ ਤੋਂ ਵੱਧ ਲੀਡ ਦਿੱਤੀ।
ਬਿਲਕੁਲ ਜੀ। ਸਰ, ਇੱਕ ਛੋਟਾ ਜਿਹਾ
ਪਹਿਲਾਂ ਕੌਂਸਲਰ ਦੇ ਵਿੱਚ ਸਭ ਤੋਂ ਪੰਜਾਬ 'ਚ ਸਭ ਤੋਂ ਵੱਧ ਲੀਡ ਦਿੱਤੀ ਤੇ ਅੱਜ ਐਮਐਲਏ ਸਭ ਤੋਂ ਵੱਧ ਲੀਡ ਦੇ ਕੇ ਜਿਤਾਇਆ। ਤੇ ਹਰ ਕੰਮ ਕਰਨਾ ਸਾਡਾ ਮਿਸ਼ਨ ਆ, ਕਿਉਂਕਿ ਅਸੀਂ ਇਹਨਾਂ ਦੇ ਸੇਵਾਦਾਰ ਆ ਔਰ ਸੇਵਾਦਾਰ ਬਣ ਕੇ ਕੰਮ ਕਰਾਂਗੇ।